ASA Jalandhar Singh ji.
ਕਿੱਥੇ ਲੱਗੇ ਹੋ?
ਅਸੀਂ ਜਿਹੜੀ EVR Eco 3 ਗੱਡੀਆਂ।
ਅੱਛਾ।
ਮਤਲਬ ਉਹਨਾਂ 'ਤੇ ਲੱਗੇ ਹਾਂ।
ਕੀ ਹੋਇਆ ਕੀ ਸੀਗਾ?
112 ਵਾਲੀ।
112 'ਤੇ।
ਕੀ ਹੋਇਆ ਕੀ ਸੀ ਅੱਜ?
ਸਾਨੂੰ ਇੱਧਰੋਂ ਰਾਤੀ SHO ਸਾਹਿਬ ਨੇ ਮਤਲਬ ਬੰਦੇ ਭੇਜੇ ਸੀ ਵਿੱਚ ਚਿੱਟਾ ਜ਼ਿਆਦਾ ਅਤੇ ਹਰੇਕ ਨੂੰ ਤੰਗ ਕਰਦਾ, ਲੁੱਟ ਖੋਹਾ ਕਰਦਾ ਬੰਦਾ, ਉਹਨੂੰ ਫੜਨ ਲਈ। ਸੁਬਾਹ ਸਾਨੂੰ ਫਿਰ SHO ਸਾਹਿਬ ਨੇ ਕਿਹਾ ਵੀ ਇਹ ਬੰਦੇ ਨੂੰ ਆਪਾਂ ਗ੍ਰਿਫਤਾਰ ਕਰਨਾ, ਮਤਲਬ ਕਿ ਇਹ ਬਹੁਤ ਮਤਲਬ ਤੰਗ ਕਰਦਾ, ਪਬਲਿਕ ਨੂੰ ਲੁੱਟਾਂ ਖੋਹ ਕਰਦਾ ਅਤੇ ਚਿੱਟਾ ਜ਼ਿਆਦਾ ਪੀਂਦਾ।
ਫਿਰ ਕੀ ਹੋਇਆ?
ਫਿਰ ਅਸੀਂ ਕਰੀਬ 5 ਕੁ ਵਜੇ ਸਾਨੂੰ ਪਤਾ ਲੱਗਿਆ ਵੀ ਬੰਦਾ ਇੱਥੇ ਬੈਠਾ।
ਕਿਹੜੀ ਜਗ੍ਹਾ 'ਤੇ?
ਬੀੜ ਤਲਾਬ।
ਅੱਛਾ।
ਬਸਤੀ ਨੰਬਰ 2।
ਬਸਤੀ ਨੰਬਰ 2।
ਫਿਰ ਜੀ?
ਫਿਰ ਅਸੀਂ ਤਿੰਨੇ ਗਏ, ਮਤਲਬ ਇੱਕ ਘਰੇ ਬੈਠਾ ਚਿੱਟਾ ਪੀ ਰਿਹਾ ਸੀ, ਉਹਨੂੰ ਕਿਹਾ ਵੀ ਤੁਸੀਂ ਆ ਸਾਡੇ ਨਾਲ ਚੱਲੋ, ਅਤੇ ਉਹ ਸਾਡੇ ਚੱਲਣ ਦੀ ਨਾਲ ਤੁਰਨ ਦੀ ਬਜਾਏ ਸਾਡੇ ਗਲ ਪੈ ਗਿਆ ਅਤੇ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ।
ਫਿਰ?
ਅਤੇ ਜਦੋਂ ਉਹਨੇ ਅਸਲਾ ਨੂੰ ਹੱਥ ਪਾ ਲਿਆ, ਇਹਨੇ ਸਾਰੇ ਅਸੀਂ ਗੁੱਤ ਮੁੱਤੀ ਹੋਏ ਸਾਡੇ ਨਾਲ ਕਾਫੀ ਚਿਰ ਉਹ, ਅਤੇ ਫਿਰ ਉਹਨੇ ਸਾਡੇ ਅਸਲਾ ਖੋਹਣ 'ਤੇ ਜਦੋਂ ਅਸੀਂ ਫਿਰ ਉਹਨੇ ਮੈਗਜ਼ੀਨ ਕੁਦਰਤੀ ਉਤਰ ਗਿਆ ਕਾਰਮ ਤੋਂ।
ਅੱਛਾ।
ਅਤੇ ਉਹ ਮੈਗਜ਼ੀਨ ਉਹਨੇ ਫੜ ਕੇ ਮਤਲਬ ਕਿ ਮਾਰਨ ਦੀ ਨੀਅਤ ਨਾਲ ਮੇਰੇ ਸਿਰ 'ਚ ਮਾਰਿਆ।
ਕਿੰਨੇ ਜਣੇ ਜ਼ਖਮੀ ਹੋ ਤੁਸੀਂ?
ਅਸੀਂ ਤਿੰਨ ਜਣਾ, ਜ਼ਿਆਦਾ ਮੇਰੇ ਸੱਟਾਂ ਅਤੇ ਹਰਦੀਪ ਦੇ ਵੀ ਬੁੱਲ੍ਹ 'ਤੇ ਸੱਟ ਲੱਗੀ ਹੈ ਅਤੇ ਗਗਨਪ੍ਰੀਤ ਦੇ।
ਉਹ ਇਕੱਲਾ ਹੀ ਸੀ ਬੰਦਾ ਉਹ?
ਹਾਂ, ਉਹ ਇਕੱਲਾ ਹੀ ਸੀ, ਨਸ਼ੇ ਦਾ ਬਹੁਤ।
ਉਹ ਫਰਾਰ ਹੋ ਗਿਆ ਕਿ ਫੜ ਲਿਆ?
ਫੜ ਲਏ।
ਕਿੱਥੇ ਲਿਆਂਦਾ ਹੁਣ?
ਹੁਣ SHO ਸਾਹਿਬ ਸਦਰ ਦੇ ਹਵਾਲੇ ਕਰ।
ਮੇਰਾ ਸੀਨੀਅਰ ਕਾਂਸਟੇਬਲ ਰਮਨਦੀਪ ਸਿੰਘ ਜੀ।
ਕੀ ਮਾਮਲਾ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਅਸੀਂ ਬੀੜ ਤਲਾਬ ਬਸਤੀ ਨੰਬਰ 2 'ਚ ਗਏ ਸੀ ਜੀ। ਸਾਨੂੰ SHO ਸਾਹਿਬ ਨੇ ਕਿਹਾ ਸੀ ਵੀ ਇਹ ਬੰਦਾ ਕ੍ਰਿਮੀਨਲ ਆ, ਉਹਨਾਂ ਦੀ ਪੁਲਿਸ ਪਾਰਟੀ 'ਤੇ ਵੀ ਹਮਲਾ ਕੀਤਾ ਸੀ ਇਹਨੇ। ਅਸੀਂ ਜਦੋਂ ਉੱਥੇ ਗਏ, ਸਾਨੂੰ ਪਤਾ ਲੱਗਿਆ ਵੀ ਉਹ ਕਿਸੇ ਦੇ ਘਰੇ ਬੈਠਾ ਚਿੱਟਾ ਲਾ ਰਿਹਾ। ਇੱਕ ਹੀ ਉਹਨਾਂ ਦੇ ਕਮਰਾ ਸੀ, ਇੱਕ ਕਮਰੇ ਦੇ ਵਿੱਚ ਤਿੰਨ ਜਣੇ ਚਿੱਟਾ ਲਾ ਰਹੇ ਸੀ। ਜਦੋਂ ਇਹਨੂੰ ਪੁੱਛਿਆ ਵੀ ਤੂੰ ਕੌਣ ਹੈ, ਵੀ ਤੇਰਾ ਨਾਂ ਹੈ, ਇਹ ਨਹੀਂ ਮੰਨਿਆ। ਸਾਨੂੰ ਸ਼ੱਕ ਦੇ ਆਧਾਰ 'ਤੇ ਪਤਾ ਲੱਗ ਗਿਆ ਵੀ ਇਹਦੇ ਜ਼ਖਮ ਸੀਗਾ ਪੈਰ 'ਤੇ, ਵੀ ਇਹ ਉਹੀ ਬੰਦਾ। ਅਸੀਂ ਜਦੋਂ ਇਹਨੂੰ ਕਾਬੂ ਕਰਕੇ ਗਲੀ 'ਚ ਲਿਆਂਦਾ ਤਾਂ ਇਹ ਸਾਡੇ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਚਲੋ ਅਸੀਂ ਫਿਰ ਵੀ ਇਹਨੂੰ ਪਿਆਰ ਨਾਲ ਕਿਹਾ ਵੀ ਤੂੰ ਬਹਿ ਜਾ ਸਾਡੇ ਨਾਲ ਸਿੰਧੂ, ਵੀ ਤੈਨੂੰ ਥਾਣੇ ਲੈ ਕੇ ਜਾਣਾ, ਠੀਕ ਹੈ, ਕਿਉਂਕਿ ਰਾਤ ਇਹਨੇ ਵਾਰਦਾਤ ਕੀਤੀ ਸੀ ਮੁਲਾਜ਼ਮਾਂ ਨਾਲ, ਇਹਨੂੰ ਪਤਾ ਸੀ ਵੀ ਥਾਣੇ ਲੈ ਕੇ ਜਾਣਗੇ। ਫਿਰ ਜਦੋਂ ਗੱਡੀ ਕੋਲ ਆ ਕੇ ਗੱਡੀ 'ਚ ਬੈਠਣ ਲੱਗੇ, ਗੱਡੀ ਦੇ ਵੀ ਲੱਤਾਂ ਮਾਰੀਆਂ, ਸਾਡੇ ਆ ਬਟਨ ਵੀ ਤੋੜਤੇ, ਠੀਕ ਹੈ, ਹਰਦੀਪ ਦੇ ਵੀ ਸੱਟ ਵੱਜੀ ਹੈ। ਬਾਅਦ 'ਚ ਥਾਣੇਦਾਰ ਸਾਹਿਬ ਸਾਈਡ 'ਤੇ ਖੜ੍ਹੇ ਸੀ ਅਤੇ ਸਾਨੂੰ ਧੱਕ ਕੇ ਅਤੇ ਅਸਲੇ ਨੂੰ ਪੈ ਗਿਆ। ਅਸਲੇ ਨੂੰ ਜਦੋਂ ਪਿਆ, ਥਾਣੇਦਾਰ ਸਾਹਿਬ ਨੇ ਮੈਗਜ਼ੀਨ ਲਾ ਲਿਆ ਵੀ ਫੈਰ ਨਾ ਕਰੇ।
ਫਿਰ ਉਹ ਤੋਂ ਬਾਅਦ ਮੈਗਜ਼ੀਨ ਖੋਹ ਕੇ ਥਾਣੇਦਾਰ ਸਾਹਿਬ ਦੇ ਸਿਰ 'ਤੇ ਮਾਰਿਆ। ਫਿਰ ਉਦੋਂ ਬਾਅਦ ਤੋਂ ਵਾਪਸ ਮੈਗਜ਼ੀਨ ਖੋਹਿਆ ਅਸੀਂ, ਫਿਰ ਮੋਢੇ 'ਤੇ ਵੀ ਵਾਰ ਕੀਤਾ ਇਹਨੇ ASI Jawandar Singh ਦੇ ਮੋਢੇ 'ਤੇ ਵਾਰ ਕਰਨ ਤੋਂ ਬਾਅਦ ਜਦੋਂ ਇਹਨੂੰ ਕਿਹਾ, ਫਿਰ SHO ਸਾਹਿਬ ਨੂੰ ਕਾਲ ਕੀਤੀ ਵੀ ਤੁਸੀਂ ਆਓ ਮੌਕੇ 'ਤੇ, ਵੀ ਇਹ ਨਹੀਂ ਮੰਨਦਾ ਪਿਆ। ਫਿਰ ਜਦੋਂ SHO ਸਾਹਿਬ ਮੌਕੇ 'ਤੇ ਆਏ, ਇਹ ਅਸਲੇ ਨਾਲ ਫਾਇਰ ਕਰਨ ਦੀ ਵੀ ਕੋਸ਼ਿਸ਼ ਕਰਦਾ ਸੀ ਮੈਗਜ਼ੀਨ ਲਾ ਕੇ।
ਸੋਡੇ ਵਾਲੇ ਨਾਲ?
ਸਾਡੇ 'ਤੇ, ਸਾਡੇ ਅਸਲੇ, ਜੋ ਸਾਡੇ ਕੋਲ ਅਸਲਾ ਸੀ ਕਾਰਬਾਈਨ, ਉਹਦੇ ਨਾਲ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ।
ਸੋਡੇ ਵਾਲੇ। ਹੁਣ ਕਿੱਥੇ ਲਿਆਂਦਾ ਇਹਨੂੰ?
ਉਹ SHO ਸਦਰ ਦੇ ਹਵਾਲੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।